ਅੱਜ ਸਵਾਮੀ ਦਰਸ਼ਨ ਦਾਸ ਜੀ ਭੂਰੀ ਵਾਲਿਆਂ ਜੀ ਦੀ ਰਹਿਨੁਮਾਈ ਦੇ ਹੇਠ ਜਿੰਨੀ ਵੀ ਸੰਗਤ ਸਤਿਗੁਰੂ ਬ੍ਰਹਮ ਸਾਗਰ ਭੂਰੀ ਵਾਲਿਆਂ ਜੀ ਦਾ ਜਨਮ ਦਿਵਸ ਮਨਾਉਣ ਦੇ ਲਈ ਇੱਥੇ ਇਕੱਠੀ ਹੋਈ ਹੈ, ਸਾਰੇ ਹੀ ਪਹਿਲਾਂ ਬੋਲੀਏ, ਬੋਲ ਬੰਦੀ ਛੋੜ ਮਹਾਰਾਜ ਕੀ। ਸੋ ਮੈਨੂੰ ਲੱਗਦਾ ਕਿ ਸਵਾਮੀ ਜੀ ਔਰ ਸਾਰੀ ਸੰਗਤ ਦੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਅਜਿਹੇ ਮੌਕਿਆਂ ਦੇ ਉੱਪਰ ਸਵਾਮੀ ਜੀ ਸਾਡੇ ਪਰ ਕਿਰਪਾ ਕਰਦੇ ਆ, ਸਾਨੂੰ ਵੀ ਤੁਹਾਡੇ ਨਾਲ ਬੋਲਣ ਦਾ, ਗੱਲ ਸਾਂਝੀ ਕਰਨ ਦਾ ਮੌਕਾ ਦਿੰਦੇ, ਜਦ ਕਿ ਜਿੱਥੇ ਇੰਨੇ ਬ੍ਰਹਮ ਗਿਆਨੀ ਬੈਠੇ ਹੋਣ, ਦੂਰੋਂ ਦੂਰੋਂ ਰਿਸ਼ੀਕੇਸ਼ ਤੋਂ ਆ ਕੇ ਗਿਆਨੀ ਸਾਨੂੰ ਆਪਣਾ ਸੰਦੇਸ਼ ਦੇ ਰਹੇ ਹੋਣ, ਉੱਥੇ ਸਾਡੇ ਵਰਗੇ ਲੋਕਾਂ ਦਾ ਬੋਲਣਾ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦਾ, ਕਿਉਂਕਿ ਗਿਆਨ ਅਸੀਂ ਇਹਨਾਂ ਦੇ ਕੋਲੋਂ ਲੈਣਾ, ਗਿਆਨ ਅਸੀਂ ਸਵਾਮੀ ਜੀ ਦੇ ਕੋਲ ਜਿਹਦੇ ਕੋਲੋਂ ਲੈਣਾ, ਬ੍ਰਹਮ ਗਿਆਨੀ ਲੋਕਾਂ ਦੇ ਕੋਲੋਂ ਅਸੀਂ ਗਿਆਨ ਲੈਣਾ। ਸੋ ਅੱਜ ਦੇ ਦਿਨ ਦੇ ਉੱਪਰ ਮੈਂ ਆਪ ਸਭ ਨੂੰ ਮੁਬਾਰਕ ਦਿੰਦਾ ਹੋਇਆ ਤੁਹਾਨੂੰ ਸਭ ਨੂੰ ਇਹੀ ਬੇਨਤੀ ਕਰੂੰਗਾ ਕਿ ਆਪਣੇ ਜੀਵਨ ਨੂੰ ਵਧੀਆ ਤਰੀਕੇ ਦੇ ਨਾਲ ਕਿਵੇਂ ਜੀਣਾ, ਇਹ ਸਿਰਫ ਔਰ ਸਿਰਫ ਪਵਿੱਤਰ ਬਾਣੀ ਸਾਨੂੰ ਸਿਖਾਲਦੀ ਹੈ। ਕਿਹੜੇ ਅਨੁਸ਼ਾਸਨ ਦੇ ਵਿੱਚ ਜ਼ਿੰਦਗੀ ਜੀਣੀ ਹੈ, ਕਿਹੜੇ ਤਰੀਕੇ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਲੋਕ ਹਿੱਤ ਦੇ ਵਿੱਚ ਔਰ ਪ੍ਰਭੂ ਦੁਆਰਾ ਦਿੱਤੇ ਹੋਏ ਜਿਹੜੇ ਸਵਾਸ ਹੈ ਕਿਵੇਂ ਚੰਗੇ ਤਰੀਕੇ ਨਾਲ ਅਸੀਂ ਲੈਣੇ ਹੈ, ਇਹ ਸਾਨੂੰ ਸਿਰਫ ਤੇ ਸਿਰਫ ਬਾਣੀ ਸਾਨੂੰ ਇਹ ਰਾਹ ਦਿਖਾਉਂਦੀ ਹੈ। ਸੋ ਅਸੀਂ ਭਾਗਾਂ ਵਾਲੇ ਹੈ ਕਿ ਅਸੀਂ ਇਹ ਜਿਹੜਾ ਸਵਾਮੀ ਬ੍ਰਹਮ ਸਾਗਰ ਜੀ ਭੂਰੀ ਵਾਲਿਆਂ ਜੀ ਦਾ ਜਨਮ ਸਥਾਨ ਹੈ, ਅਸੀਂ ਉਸ ਉਸ ਇਲਾਕੇ ਦੇ ਅਸੀਂ ਵਸਨੀਕ ਹੈ ਔਰ ਹਰ ਵੇਲੇ ਮਹਾਰਾਜ ਸਾਨੂੰ ਬਾਣੀ ਦਾ ਸੰਦੇਸ਼ ਦੇਣ ਦੇ ਲਈ ਇਸ ਸਥਾਨ ਤੋਂ ਹਮੇਸ਼ਾ ਸਾਨੂੰ ਸਹੀ ਰਾਹ ਦਿਖਾਉਂਦੇ ਨੇ। ਸੋ ਮੈਂ ਆਪ ਸਭ ਨੂੰ ਇਹੀ ਬੇਨਤੀ ਕਰੂੰਗਾ ਕਿ ਅਸੀਂ ਇਹਨਾਂ ਦੇ ਕੋਲੋਂ ਬਾਣੀ ਦਾ ਸੁਨੇਹਾ ਲੈ ਕੇ ਆਪਣੀਆਂ ਜ਼ਿੰਦਗੀਆਂ ਉਸੇ ਤਰੀਕੇ ਦੇ ਨਾਲ ਇੱਕ ਦੂਜੇ ਦੀ ਮਦਦ ਕਰਨ ਦੇ ਲਈ, ਮਾਨਵਤਾ ਦੀ ਮਦਦ ਕਰਨ ਦੇ ਲਈ ਬਾਣੀ ਦੁਆਰਾ ਦੱਸੇ ਗਏ ਰਾਹ ਦੇ ਉੱਪਰ ਉੱਪਰ ਅਸੀਂ ਚੱਲੀਏ, ਇਸੇ ਅਨੁਸ਼ਾਸਨ ਦੇ ਨਾਲ ਆਪਣੀਆਂ ਜ਼ਿੰਦਗੀਆਂ ਅਸੀਂ ਜੀਏ। ਸੋ ਹਮੇਸ਼ਾ ਸਵਾਮੀ ਜੀ ਸਾਡੇ ਵਾਸਤੇ ਵੀ ਮਾਰਗਦਰਸ਼ਕ ਨੇ। ਜੋ ਇਹਨਾਂ ਦਾ ਆਦੇਸ਼ ਹੁੰਦਾ, ਜੋ ਇਹਨਾਂ ਦਾ ਹੁਕਮ ਹੁੰਦਾ, ਜੋ ਰਾਹ ਦਿਖਾਉਂਦੇ ਨੇ, ਉਹਦੇ ਅਨੁਸਾਰ ਹੀ ਸਾਨੂੰ ਸਭ ਨੂੰ ਚੱਲਣਾ ਚਾਹੀਦਾ। ਇੰਨੀ ਕੁ ਬੇਨਤੀ ਕਬੂਲ ਕਰਿਓ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ।